ਆਨ ਅਰੇ ਸੋ ਮਰੇ ਸਭ ਹੀ ਭਟ, ਜੀਤ ਬਚੇ ਰਣ ਛਾੜ ਪਰਾਨੇ। ਯੁੱਧ ਵਿੱਚ ਆ ਕੇ ਰਾਮ ਨਾਲ ਜਿੰਨੇ ਵੀ ਅੜੇ ਸਨ, ਉਹ ਸਾਰੇ ਸੂਰਮੇ ਮਰ ਗਏ। ਜਿਉਂਦੇ ਕੇਵਲ ਉਹੀ ਬਚੇ ਜੋ ਰਣ ਨੂੰ ਛੱਡ ਕੇ ਭੱਜ ਗਏ। ਦੇਵ ਅਦੇਵਨ ਕੇ ਜਿੱਤਿਆ, ਰਨ ਕੋਟ ਹਤੇ ਕਰ ਏਕ ਨਾ ਜਾਣੇ। ਰਣ ਵਿੱਚ ਦੇਵਤਿਆਂ ਦੇ ਦੈਂਤਾਂ ਨੂੰ ਜਿੱਤਣ ਵਾਲੇ ਰਾਵਣ ਨੇ ਕਰੋੜਾਂ ਨੂੰ ਮਾਰ ਦਿੱਤਾ, ਪਰ ਉਹਨਾਂ ਦਾ ਇੱਕ ਯੋਧੇ ਦੇ ਮਾਰੇ ਜਾਣੇ ਜਿੰਨਾ ਵੀ ਅਸਰ ਨਾ ਹੋਇਆ। ਸ਼੍ਰੀ ਰਘੁਰਾਜ ਪਰਾਕਰਮ ਕੋ ਲਖ, ਤੇਜ ਸੰਭੂਹੁ ਸਭੈ ਪਹਿਰਾਨੇ। ਸ਼੍ਰੀ ਰਾਮ ਦੇ ਬਲ ਨੂੰ ਵੇਖ ਕੇ ਸਾਰੇ ਹੀ ਦੈਂਤ ਘਬਰਾ ਗਏ ਅਤੇ ਮੋਰਚਿਆਂ ਨੂੰ ਟੱਪ ਕੇ। ਊਟਨ ਕੂਦ ਕਰੋਟਨ ਫਾਦ ਸੋ, ਲੰਕੈ ਛਾੜ ਬਿਲੰਕ ਸਿਧਾਨੇ। ਖਾਈਆਂ ਖਰੋਟਨ ਤੋਂ ਉਛਾਲ ਕੇ ਲੰਕਾ ਨੂੰ ਛੱਡ ਕੇ ਸਮੁੰਦਰ ਦੇ ਪਰਲੇ ਪਾਸੇ ਵੱਲ ਚਲੇ ਗਏ। ਰਾਵਨ ਰੋਸ ਭਰਿਓ ਰਣ ਮੋ, ਗਹਿ ਬੀਸ ਹੂੰ ਬਾਹੇ ਹਥਿਆਰ ਪ੍ਰਹਾਰੇ। ਰਾਵਣ ਨੇ ਕ੍ਰੋਧਵਾਨ ਹੋ ਕੇ 20 ਹੀ ਬਾਹਾਂ ਵਿੱਚ ਹਥਿਆਰ ਫੜ ਕੇ ਚਲਾਉਣੇ ਸ਼ੁਰੂ ਕੀਤੇ। ਭੂਮ ਆਕਾਸ ਦਿਸ਼ਾ ਵਿਦਿਸ਼ਾ, ਚੱਕ ਚਾਰ ਰੁਕੇ ਨਹੀਂ ਜਾਤ ਨਿਹਾਰੇ। ਧਰਤੀ, ਆਕਾਸ਼, ਸਾਰੀਆਂ ਦਿਸ਼ਾਵਾਂ ਅਤੇ ਚਾਰੇ ਪਾਸੇ ਰੁਕ ਗਏ, ਕੁਝ ਵੀ ਨਜ਼ਰ ਨਹੀਂ ਆਉਂਦਾ। ਫੋਕਨ ਤੈ ਫਲ ਤੈ ਮੱਧ ਤੈ ਅਧ ਤੈ ਬੱਧ ਕੈ ਰਣ ਮੰਡਲ ਡਾਰੇ। ਰਾਮ ਨੇ ਤੀਰਾਂ ਦੇ ਫੋਕਾਂ ਅਤੇ ਫਲਾਂ ਨਾਲ ਅੱਧ ਵਿਚਾਲਿਓਂ ਹੀ ਰਾਵਣ ਦੇ ਤੀਰਾਂ ਨੂੰ ਰਣ ਮੰਡਲ ਵਿੱਚ ਕੱਟ ਕੇ ਸੁੱਟ ਦਿੱਤਾ। ਛਤਰ ਧੁਜਾ ਬਰ ਬਾਜ ਰਥੀ, ਰਥ ਕਾਟ ਸਭੈ ਰਘੁਰਾਜ ਉਤਾਰੇ। ਰਾਵਣ ਦਾ ਛਤਰ, ਧੁਜਾ, ਸ੍ਰੇਸ਼ਟ ਘੋੜੇ, ਰਥ ਅਤੇ ਰਥਵਾਨ ਸਭ ਨੂੰ ਕੱਟ ਕੇ ਸ਼੍ਰੀ ਰਾਮ ਨੇ ਰਾਵਣ ਨੂੰ ਭੁੰਜੇ ਉਤਾਰ ਦਿੱਤਾ। ਰਾਵਣ ਚੋਪ ਚਲਿਓ ਚੱਪ ਕੈ, ਨਿਜ ਬਾਜ ਬਹੀਨ ਜਬੈ ਰਥ ਜਾਣਿਓ। ਰਾਵਣ ਨੇ ਜਦੋਂ ਆਪਣੇ ਰਥ ਨੂੰ ਘੋੜਿਆਂ ਤੋਂ ਬਿਨਾਂ ਵੇਖਿਆ ਤਾਂ ਖਿੱਝ ਕੇ ਹਠ ਪੂਰਵਕ ਤੁਰ ਪਿਆ। ਢਾਲ ਤ੍ਰਿਸ਼ੂਲ ਗਦਾ ਬਰਛੀ ਗਹਿ, ਸ਼੍ਰੀ ਰਘੁਨੰਦਨ ਸੋ ਰਨ ਠਾਨਿਓ। ਹੱਥ ਵਿੱਚ ਢਾਲ, ਤ੍ਰਿਸ਼ੂਲ, ਗਦਾ ਅਤੇ ਬਰਛੀ ਆਦਿ ਅਸਤਰ ਸ਼ਸਤਰ ਫੜ ਕੇ ਸ਼੍ਰੀ ਰਾਮ ਨਾਲ ਯੁੱਧ ਕਰਨ ਲੱਗਿਆ। ਧਾਇ ਭਰਿਓ ਲਲਕਾਰ ਹਠੀ, ਕਪ ਪੂਜਨ ਕੋ ਕਛ ਤਰਾਸ ਨਾ ਮਾਨਿਓ। ਹਠੀ ਰਾਵਣ ਲਲਕਾਰਦਾ ਹੋਇਆ ਭੱਜ ਕੇ ਜਾ ਪਿਆ ਅਤੇ ਬੰਦਰਾਂ ਦੇ ਸਮੂਹ ਦਾ ਕੁਝ ਵੀ ਡਰ ਨਾ ਮੰਨਿਆ।
ਅੰਗਦ ਆਦ ਹਨਵੰਤ ਤੇ ਲੈ ਭਟ ਕੋਟ ਹੁਤੇ ਕਰ ਏਕ ਨਾ ਜਾਣਿਓ। ਅੰਗਦ ਆਦਿ ਤੋਂ ਲੈ ਕੇ ਹਨੂਮਾਨ ਤੱਕ ਕਰੋੜਾਂ ਸੂਰਮੇ ਦਾ ਕੁਝ ਵੀ ਡਰ ਨਾ ਮੰਨਿਆ। ਅੰਗਦ ਆਦਿ ਤੋਂ ਲੈ ਕੇ ਹਨੂਮਾਨ ਤੱਕ ਕਰੋੜਾਂ ਸੂਰਮੇ ਰਾਮ ਦੇ ਅੱਗੇ ਪਿੱਛੇ ਸਨ, ਪਰ ਉਸਨੇ ਉਹਨਾਂ ਦੀ ਪਰਵਾਹ ਨਾ ਕੀਤੀ। ਰਾਵਨ ਕੋ ਰਘੁਰਾਜ ਜਬੈ ਰਣ ਮੰਡਲ ਆਵਤ ਮੱਧ ਨਿਹਾਰਿਓ। ਜਦੋਂ ਰਾਵਣ ਨੂੰ ਰਣ ਭੂਮੀ ਵਿੱਚ ਰਾਮਚੰਦਰ ਨੇ ਆਉਂਦਿਆਂ ਵੇਖਿਆ। 20 ਸਿਲਾ ਸਿਤ ਸਾਇਕ ਲੈ ਕਰ ਕੋਪ ਬਡੋ ਉਰ ਮੱਧ ਪ੍ਰਹਾਰਿਓ। ਤਾਂ ਉਸ ਵੇਲੇ ਰਗੜ ਕੇ ਚਿੱਟੇ ਕੀਤੇ ਹੋਏ 20 ਤੀਰ ਹੱਥ ਵਿੱਚ ਲੈ ਕੇ ਹਿਰਦੇ ਵਿੱਚ ਕ੍ਰੋਧ ਵਧਾ ਕੇ ਬਹੁਤ ਤੇਜ਼ ਜ਼ੋਰ ਨਾਲ ਚਲਾ ਦਿੱਤੇ। ਭੇਦ ਚਲੇ ਮਰਮ ਸਥਲ ਕੋ ਸਰ ਸਰੋਣ ਨਦੀ ਸਰ ਬੀਚ ਪਖਾਰਿਓ। ਉਹ ਤੀਰ ਰਾਵਣ ਦੀ ਨਾਜ਼ੁਕ ਥਾਂ ਨੂੰ ਪਾੜ ਗਏ ਅਤੇ ਇਸ ਤਰ੍ਹਾਂ ਲਹੂ ਨਾਲ ਰੰਗੇ ਗਏ ਮਾਨੋ ਲਹੂ ਦੇ ਸਮੁੰਦਰ ਵਿੱਚ ਧੋਤੇ ਗਏ ਹੋਣ। ਆਗੇ ਹੀ ਰੇਂਗ ਚਲਿਓ ਹਠ ਕੈ ਪਟ ਧਾਮ ਕੋ ਭੂਲ ਨਾ ਨਾਮ ਉਚਾਰਿਓ। ਪਰ ਰਾਵਣ ਸੂਰਮਾ ਹਠ ਕਰਕੇ ਅੱਗੇ ਵੱਲ ਹੀ ਰੇਂਗਣ ਲੱਗਿਆ ਅਤੇ ਭੁੱਲ ਕੇ ਵੀ ਘਰ ਦਾ ਨਾਮ ਨਾ ਲਿਆ। ਰੋਸ ਭਰਿਓ ਰਨ ਮੋਹ ਰਘੁਨਾਥ ਸੋ ਪਾਨ ਕੇ ਬੀਚ ਸਰਾਸਨ ਲੈ ਕੈ। ਸ਼੍ਰੀ ਰਾਮਚੰਦਰ ਹੱਥ ਵਿੱਚ ਧਨੁਸ਼ ਬਾਣ ਲੈ ਕੇ ਰਣ ਭੂਮੀ ਵਿੱਚ ਕ੍ਰੋਧਵਾਨ ਹੋ ਗਏ। ਪਾਚਕ ਪਾਏ ਹਟਾਏ ਦਿਓ ਤੈ ਬੀਸੋਂ ਬਾਹੇ ਬਿਨਾ ਉਹ ਕਹਿ ਕੈ। ਰਾਵਣ ਨੂੰ 20 ਬਾਵਾਂ ਤੋਂ ਰਹਿਤ ਕਰਕੇ ਉਸ ਨੂੰ 5 ਕੁ ਕਦਮ ਪਿੱਛੇ ਹਟਾ ਦਿੱਤਾ। ਦੈ ਦਸ ਬਾਨ ਵਿਮਾਨ ਦਸੋ ਸਿਰ ਕਾਟ ਦਏ ਸਿਵ ਲੋਕ ਪਠੈ ਕੈ। ਫਿਰ 10 ਤੀਰਾਂ ਦਾ ਵਿਮਾਨ ਦੇ ਕੇ ਰਾਵਣ ਦੇ ਦਸੇ ਸਿਰ ਹਟਾ ਦਿੱਤੇ ਅਤੇ ਸ਼ਿਵ ਲੋਕ ਵਿੱਚ ਭੇਜ ਦਿੱਤੇ। ਸ਼੍ਰੀ ਰਘੁਰਾਜ ਭਰਿਓ ਸੀ ਕੋ ਬਹੁਰੋ ਜਨ ਜੁਧ ਸੁਅੰਬਰ ਜੈ ਕੈ। ਇਉਂ ਪ੍ਰਤੀਤ ਹੁੰਦਾ ਹੈ ਮਾਨੋ ਸ਼੍ਰੀ ਰਾਮਚੰਦਰ ਨੇ ਯੁੱਧ ਰੂਪ ਸਵੰਬਰ ਜਿੱਤ ਕੇ ਅੱਜ ਫਿਰ ਸੀਤਾ ਨੂੰ ਵਿਆਹਿਆ ਹੋਵੇ। ਇਤ ਸ਼੍ਰੀ ਬਚਿੱਤਰ ਨਾਟਕੇ ਰਾਮ ਅਵਤਾਰ 10 ਸਿਰ ਬੱਧੈ ਧਿਆਏ ਸਮਾਪਤਮ। 7। ਇੱਥੇ ਸ਼੍ਰੀ ਬਚਿੱਤਰ ਨਾਟਕ ਦੇ ਰਾਮ ਅਵਤਾਰ ਦੇ 10 ਸਿਰ ਬੱਧੈ ਅਧਿਆਇ ਦੀ ਸਮਾਪਤੀ। ਅਥ ਮੰਦੋਦਰੀ ਸੰਮੋਦ ਵਿਭੀਸ਼ਣ ਕੋ ਲੰਕ ਰਾਜ ਦੀਬੋ। ਹੁਣ ਮੰਦੋਦਰੀ ਨੂੰ ਸਮਿਅਕ ਗਿਆਨ ਅਤੇ ਵਿਭੀਸ਼ਣ ਨੂੰ ਲੰਕਾ ਦਾ ਰਾਜ ਦੇਣਾ। ਸੀਤਾ ਮਿਲਬੋ ਕਥਨੰ ਅਤੇ ਸੀਤਾ ਨੂੰ ਮਿਲਣ ਦਾ ਕਥਨ। ਸਵਈਆ ਛੰਦ।
ਇੰਦਰ ਡਰਾਕੁਲ ਥੋ ਜਹ ਕੇ ਡਰ ਸੂਰਜ ਚੰਦਰ ਹੁਤੋ ਭੈ ਭੀਤੋ। ਜਿਸ ਦੇ ਡਰ ਤੋਂ ਇੰਦਰ ਦੁਖੀ ਸੀ ਅਤੇ ਸੂਰਜ ਅਤੇ ਚੰਦਰਮਾ ਵੀ ਭੈਭੀਤ ਸਨ। ਲੂਟ ਲਿਓ ਧਨ ਜੋਨ ਧਨੇਸ ਕੋ ਬ੍ਰਹਮ ਹੁਤੋ ਚਿਤ ਮੋਨਨ ਚੀਤੋ। ਜਿਸ ਨੇ ਕੁਬੇਰ ਦਾ ਧਨ ਲੁੱਟ ਲਿਆ ਸੀ ਅਤੇ ਜਿਸ ਦੇ ਡਰ ਤੋਂ ਬ੍ਰਹਮਾ ਵੀ ਚਿੱਤ ਵਿੱਚ ਨਿਸ਼ਚਿੰਤ ਨਹੀਂ ਹੁੰਦਾ ਸੀ। ਇੰਦਰ ਸੇ ਭੂਪ ਅਨੇਕ ਲਰੈ ਇਨ ਸੋ ਫਿਰ ਕੈ ਗ੍ਰਹਿ ਜਾਤ ਨਾ ਚੀਤੋ। ਇਸ ਨਾਲ ਇੰਦਰ ਵਰਗੇ ਅਨੇਕਾਂ ਭੂਪ ਲੜੇ ਸਨ ਅਤੇ ਮੁੜ ਜਿਉਂਦੇ ਘਰ ਨੂੰ ਨਹੀਂ ਪਰਤੇ ਸਨ। ਸੋ ਰਨ ਆਜ ਭਲੈ ਰਘੁਰਾਜ ਸੋ ਜੁਧ ਸੁਅੰਬਰ ਕੈ ਸੀ ਜੀਤੋ। ਰਾਮਚੰਦਰ ਨੇ ਉਸ ਨਾਲ ਅੱਜ ਚੰਗਾ ਯੁੱਧ ਕੀਤਾ ਹੈ ਅਤੇ ਉਸ ਯੁੱਧ ਸੁਅੰਬਰ ਵਿੱਚੋਂ ਸੀਤਾ ਨੂੰ ਜਿੱਤ ਲਿਆ ਹੈ। ਅਲਕਾ ਛੰਦ। ਝਟਪਟ ਸੈਨੰ ਖਟਪਟ ਭਾਜੇ। ਬਹੁਤ ਛੇਤੀ ਆਪੋ ਥਾਪੀ ਪੈਣ ਕਰਕੇ ਦੈਂਤ ਸੈਨਾ ਭੱਜ ਗਈ। ਝਟਪਟ ਜੂਝਿਓ ਲੱਖ ਰਣ ਰਾਜੇ। ਜਦੋਂ ਉਹਨਾਂ ਨੇ ਝਟਪਟ ਜਾਣ ਲਿਆ ਕਿ ਰਾਜਾ ਰਾਵਣ ਰਣ ਵਿੱਚ ਜੂਝ ਗਿਆ ਹੈ। ਸਰਪਟ ਭਾਜੇ ਅਟਪਟ ਸੂਰੰ। ਬੇਚੈਨ ਸੂਰਮੇ ਸਰਪਟ ਭੱਜ ਗਏ। ਝਟਪਟ ਬਿਸਰੀ ਘਟਪਟ ਹੂਰੰ। ਅਤੇ ਹੂਰਾਂ ਨੂੰ ਘੜੀ ਪਲ ਵਿੱਚ ਹੀ ਭੁੱਲ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।